ਲੋਕਾਂ ਵੱਲੋਂ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ ਨੋਜਵਾਨ ਹੋਇਆ ਲਾਪਤਾ। ਪਰਿਵਾਰ ਨੇ ਪੁਲਿਸ ਨੂੰ ਦਿੱਤੀ ਦਰਖਾਸਤ, 2 ਦਿਨ ਤੋਂ ਹੈ ਲਾਪਤਾ। ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਰਹਿਣ ਵਾਲਾ ਇੱਕ 22 ਸਾਲਾਂ ਬੱਚੇ ਦੇ ਲਾਪਤਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਤਨਾਮ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਸ੍ਰੀ ਹਰਗੋਬਿੰਦਪੁਰ ਨੇ ਦੱਸਿਆ ਕਿ ਉਸ ਦਾ ਪੁੱਤਰ ਕਰਨਵੀਰ ਸਿੰਘ ਉਮਰ 22 ਸਾਲਾਂ ਬੀਤੇ ਦਿਨ ਕੰਮ ਤੇ ਗਿਆ ਸੀ, ਜੋ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ। ਪਰਿਵਾਰ ਵੱਲੋਂ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਪਰ ਉਸ ਦਾ ਕੋਈ ਪਤਾ ਨਹੀਂ ਲੱਗਿਆ। ਇਸ ਸੰਬੰਧੀ ਪਰਿਵਾਰ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਦਰਖਾਸਤ ਦਿੱਤੀ ਹੈ। ਇਸ ਮੌਕੇ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਏਐਸਆਈ ਸੁਖਦੇਵ ਸਿੰਘ ਵੱਲੋਂ ਇਸ਼ਤਿਹਾਰ ਜਾਰੀ ਕਰਕੇ ਸਾਰੇ ਥਾਣਿਆਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ 24x7 news Punjab ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਅੱਗੇ ਵੀ ਕਿਤੇ ਬਾਹਰ ਕੰਮ ਤੇ ਜਾਂਦਾ ਸੀਗਾ?
ਹਾਂਜੀ।
ਅੱਛਾ।
ਕੱਲਾ ਆਉਂਦਾ ਸੀ, ਜਾਂਦਾ ਸੀ।
ਹਾਂਜੀ।
ਉਹ ਕਿਹੜਾ ਪਹਿਲੀ ਵਾਰੀ ਗਿਆ ਵਾ।
ਤੇ ਉਦਣ ਘਰ ਕੀ ਦੱਸਿਆ ਪ੍ਰੋਗਰਾਮ ਬਾਰੇ ਇਹਨੇ?
ਆਂਦਾ ਵੀ ਮੈਂ ਸਾਈ ਤੇ ਚੱਲਿਆ ਵਾਂ ਕਾਦੀਆਂ।
ਅੱਛਾ।
ਹਾਂਜੀ।
ਤੇ ਜਿਨ੍ਹਾਂ ਨਾਲ ਕੰਮ ਤੇ ਜਾਂਦਾ, ਉਹਨਾਂ ਨਾਲ ਸੰਪਰਕ ਹੋਇਆ ਤੁਹਾਡਾ?
ਹਾਂਜੀ, ਉਹ ਫੇਰ ਆਉਣ ਲੱਗੇ ਆ ਹੁਣ।
ਅੱਛਾ।
ਹਾਂਜੀ। ਉਹ ਆਂਦੇ ਨਹੀਂ ਪਹੁੰਚਿਆ ਉੱਥੇ।
ਤੇ ਜੇ ਸਾਈਕਲ ਤੇ ਗਿਆ, ਉਹ ਸਾਈਕਲ ਦਾ ਪਤਾ ਲੱਗਾ ਸ਼ਹਿਰ ਵਿੱਚ ਕਿੱਥੇ ਰੱਖਿਆ ਉਹਨੇ ਜਾਂ?
ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਾ ਕੋਈ।
ਭਾਈ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਸ੍ਰੀ ਹਰਗੋਬਿੰਦ।
ਕੀ ਬੇਟੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੇਟਾ ਹੀ ਜੇ।
ਕੀ ਨਾਮ ਸੀ ਉਹਦਾ?
ਕਰਨਵੀਰ ਸਿੰਘ।
ਤੇ ਕਿੱਦਾਂ ਦਾ ਘਰੋਂ ਗਾਇਬ ਹੈ?
ਵੀਰਵਾਰ ਦਾ 13 ਤਰੀਕ।
ਘਰ ਕੀ ਕਹਿ ਗਿਆ ਸੀ?
ਸਾਈ ਤੇ ਗਿਆ ਜੇ ਕੰਮ ਤੇ।
ਕਾਹਦਾ ਕੰਮ ਕਰਦਾ ਸੀ?
ਮਲਵਈ ਕਿੱਤੇ ਦਾ, ਢੋਲ ਵਜਾਉਂਦਾ।
ਤੇ ਕੀ ਘਰੋਂ ਦੱਸ ਗਿਆ, ਕਿੱਥੇ ਜਾ ਰਿਹਾ ਪ੍ਰੋਗਰਾਮ ਤੇ?
ਕਾਦੀਆਂ ਤੋਂ ਗਾੜੀ ਚ ਬੁੱਟਰੀ।
ਅੱਛਾ।
ਉੱਥੇ ਗਏ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਗਾਇਬ ਹੋ ਗਿਆ ਵੀ?
ਫੋਨ ਲਾਇਆ ਭਾਜੀ, 15-20 ਮਿੰਟਾਂ ਬਾਅਦ ਫੋਨ ਲਾਇਆ, ਫੋਨ ਬੰਦ ਹੋ ਗਿਆ।
ਅੱਛਾ।
ਉਹ ਸਾਈ ਵਾਲਿਆਂ ਦਾ ਵੀ ਫੋਨ ਆਉਣ ਡਿਆ ਵੀ ਛੇਤੀ ਘਲਾ ਦਿਓ ਅੰਕਲ ਜੀ, ਛੇਤੀ ਘਲਾ ਦਿਓ। ਉਹਨਾਂ ਸਾਡੇ ਘਰ ਦਾ ਵੀ ਨੰਬਰ ਸੀ ਉਹਨਾਂ ਕੋਲ।
ਅੱਛਾ।
ਉਹਨਾਂ ਕਿਹਾ ਛੇਤੀ ਘਲਾ ਦਿਓ ਅੰਕਲ ਜੀ। ਤੇ ਮੈਂ ਫੋਨ ਬੰਦ ਹੋ ਗਿਆ, ਮੈਂ ਕੋਈ ਕਾਰਨ ਬਣ ਗਿਆ ਮੁੰਡੇ ਨਾਲ।
ਤੇ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਰਿਸ਼ਤੇਦਾਰਾਂ 'ਚ ਪਤਾ ਕੀਤਾ?
ਬੜੀ ਭੱਜ ਦੌੜ ਕਰਨ ਡਿਆ ਜੀ ਮਦਦ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ।
ਕਿੱਥੇ ਦਿੱਤੀ ਹੈ?
ਤੇ ਥਾਣੇ ਦਿੱਤੀ ਹੈ ਸੀ।
ਕੀ ਮੰਗ ਕਰਦੇ ਹੋ?
ਮੁੰਡਾ ਹੀ ਮੇਰਾ ਮਿਲਣਾ ਚਾਹੀਦਾ ਮੈਂ ਵਰਗਾ। ਮੇਰਾ ਹੀਰੇ ਵਰਗਾ।
ਸਰ, ਇੱਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ ਬੱਚਾ ਮਿਸ ਹੋਇਆ, ਉਹ ਕੀ ਮਸਲਾ ਸਰ?
ਹਾਂ, ਸਾਡੇ ਕੋਲ ਨਾ ਇੱਕ ਦਰਖਾਸਤ ਆਈ ਹੈ ਇਹਦੇ ਲੜਕੇ ਦੇ ਬਾਪ ਵੱਲੋਂ, ਸਤਨਾਮ ਸਿੰਘ ਸਨ of Dalip Singh ਵੱਲੋਂ ਵੀ ਮੇਰਾ ਬੇਟਾ ਜਿਹੜਾ ਕਰਨਵੀਰ ਸਿੰਘ, ਉਮਰ ਕਰੀਬ 22 ਸਾਲ, ਉਹ ਘਰੋਂ ਸਾਈਕਲ ਤੇ ਗਿਆ ਤੇ ਵਾਪਸ ਨਹੀਂ ਆਇਆ।
ਜੀ। ਜੀ। ਜੀ।
ਜਿਹਦੇ ਸਬੰਧ 'ਚ ਇੱਕ ਇਸ਼ਤਿਹਾਰ ਜਾਰੀ ਕਰਕੇ ਤੇ ਸਾਰੇ ਥਾਣਿਆਂ ਦੇ ਵਿੱਚ ਜਿਹੜਾ ਭੇਜਿਆ ਜਾਏਗਾ ਤੇ ਕੈਮਰੇ ਦੀ ਫੁਟੇਜ ਵੇਖ ਕੇ ਤੇ ਜਿੱਥੋਂ ਤੱਕ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ, ਇਹਨਾਂ ਦੇ ਨਾਲ ਨਾਲ ਸਹਿਯੋਗ ਦੇਵਾਂਗੇ।